ਕੀ ਤੁਹਾਡਾ ਨਾਮ ਹੈ?
ਮੇਰਾ ਨਾਮ ਅਮਰਜੀਤ ਸਿੰਘ ਆ ਜੀ।
ਸ਼ਹਿਰ ਦੇ ਕਿੱਦਾਂ ਦੇ ਹਾਲਾਤ?
ਸ਼ਹਿਰ ਦੇ ਹਾਲਾਤ ਆਪ ਸਭ ਦੇਖ ਹੀ ਰਹੇ ਆ ਜੀ। ਦੇਖੋ ਜਿੱਦਾਂ ਇੱਥੇ ਟੋਏ ਪਏ ਹੋਏ ਆ, ਰਾਹਗੀਰ ਜਿਨ੍ਹਾਂ ਦੇ ਆਪ ਆ ਉਹ ਆਪ ਵਿਚਾਰੇ ਕਰ ਰਹੇ ਆ। ਦੇਖੋ ਇੱਧਰ ਆਪ ਇੱਟਾਂ ਲਾਉਣ ਦਾ, ਸਭ ਕੁਛ ਕਰਨ ਦਾ, ਪੱਟ ਕੇ ਚਲੇ ਜਾਂਦੇ ਆ, ਬਸ ਇੱਦਾਂ ਮਿੱਟੀ ਪਾ ਜਾਂਦੇ ਆ। ਟਰਾਲੀ ਟਰੂਲੀ ਕਦੀ ਕਿਤੇ ਫਸੀ ਹੁੰਦੀ, ਕਿਤੇ ਟਰੱਕ ਕੋਈ ਫਸਿਆ ਹੁੰਦਾ ਵਾ, ਕੋਈ ਇਹੋ ਜਿਹੀ ਜਾਣੀ ਕਿ ਬਹੁਤ ਔਖਾ ਹੋਇਆ ਹੋਇਆ। ਅੱਜ ਹੀ ਅੱਜ ਉਹਨਾਂ ਦਾ ਨਗਰ ਕੀਰਤਨ ਲੰਘਣਾ ਬਾਬਾ ਦੀਪ ਸਿੰਘ ਜੀ ਦਾ, ਤੇ ਅੱਜ ਮੈਨੂੰ ਲੱਗਦਾ ਵਾ ਵੀ ਜਿੱਦਾਂ ਦਾ ਇੱਥੇ ਟੋਆ, ਟਰਾਲੀ ਇੱਥੇ ਨਾ ਫਸ ਜਾਵੇ ਤੇ ਕੰਮ ਔਖਾ ਹੀ ਆ ਜੀ ਇਹ। ਤੇ ਪ੍ਰਸ਼ਾਸਨ ਅੱਗੇ ਇਹ ਅਪੀਲ ਆ ਵੀ ਜੇ ਤੁਸੀਂ ਕਿਸੇ ਪਾਸਿਓਂ ਪੱਟਦੇ ਪਏ ਹੋ ਤਾਂ ਉਹਨੂੰ ਨਾਲੋਂ ਨਾਲ ਉਹਦੀ ਜਾਣੀ ਕਿ ਰਿਕਵਰੀ ਵੀ ਕੀਤੀ ਜਾਵੇ, ਤਾਂ ਜੋ ਗੱਡੀਆਂ ਨਾ ਫਸ ਜਾਣ ਜਾਂ ਕੋਈ ਮੋਟਰਸਾਈਕਲ ਦੇ ਵਾਲੇ ਵੀ। ਪਿੱਛੇ ਜੇ ਤੁਸੀਂ ਇੱਕ ਘਟਨਾ ਦੇਖੀ ਸੀ, ਉਹ ਉਹ ਵਿਚਾਰਾ ਮੁੰਡਾ ਐਕਟਿਵਾ ਦੇ ਉੱਤੇ ਜਾਣ ਦਿਆ ਸੀ ਤੇ ਟੋਏ ਦੇ ਵਿੱਚ ਪੈ ਗਿਆ ਤੇ ਉਹਦੇ ਸੱਟਾਂ ਲੱਗੀਆਂ, ਬਾਂਹ ਤੇ ਪਲਸਤਰ ਵੀ ਲੱਗਾ ਉਹਦੇ, ਤੇ ਔਖਾ ਹੀ ਆ ਜੀ ਕੰਮ। ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਜੇ ਤੁਸੀਂ ਨਾਲ ਨਾਲ ਆਹ ਪੈਪ ਪਾਈਪਿੰਗ ਦਾ ਕੰਮ ਕਰ ਰਹੇ ਹੋ ਤਾਂ ਨਾਲ ਨਾਲ ਟੋਇਆਂ ਦੀ ਵੀ ਪੂਰਤੀ ਕੀਤੀ ਜਾਵੇ, ਤਾਂ ਜੋ ਆਮ ਰਾਹਗੀਰਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਆ ਜੀ ਰਿੰਕੂ ਤੇ ਮੇਰੀ ਇੱਥੇ ਮੇਨ ਬਾਜ਼ਾਰ 'ਚ ਥਾਣਾ ਰੋਡ ਤੇ ਮਨਿਆਰੀ ਦੀ ਦੁਕਾਨ ਆ ਜੀ।
ਕਿੱਦਾਂ ਦੀ ਦਿੱਕਤ ਕੀ ਆ ਰਹੀ ਹੈ?
ਦਿੱਕਤ ਇਹ ਆ ਰਹੀ ਹੈ ਜੀ, ਥਾਂ ਥਾਂ ਸਾਰਾ ਸ਼ਹਿਰ ਪੱਟਿਆ ਹੋਇਆ ਵਾ, ਸਾਡੀਆਂ ਦੁਕਾਨਾਂ ਮੂਹਰੇ ਵੀ ਆ ਵੱਡੇ ਵੱਡੇ ਟੋਏ ਪਏ ਹੋਏ ਆ। ਇਹਦੇ ਵਜ੍ਹਾ ਕਰਕੇ ਦੁਕਾਨਦਾਰੀ ਵੀ ਖਰਾਬ ਹੋਈ ਆ ਤੇ ਲੰਘਣਾ ਵੀ ਬਹੁਤ ਬੁਰਾ ਹਾਲ ਆ। ਦੁਕਾਨਾਂ ਅੰਦਰ ਮਿੱਟੀ ਆਉਂਦੀ ਆ, ਯਾਨੀ ਕਿ ਇਹ ਸ਼ਹਿਰ ਨੂੰ ਪੱਟੀ ਜਾ ਰਿਹਾ ਤੇ ਬਣਾ ਨਹੀਂ ਰਹੇ ਕਿਸੇ ਬੰਨੇ।
ਸ਼ਹਿਰ ਦੇ ਵਿੱਚ ਕੋਈ ਨਾ ਕੋਈ ਧਾਰਮਿਕ ਸਮਾਗਮ ਰਹਿੰਦਾ ਵਾ ਰੋਜ਼।
ਹਾਂਜੀ, ਕੋਈ ਨਾ ਕੋਈ ਧਾਰਮਿਕ ਸਮਾਗਮ ਵੀ ਰਹਿੰਦਾ ਵਾ ਜੀ। ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦਾ ਯਾਨੀ ਕਿ ਨਗਰ ਕੀਰਤਨ ਲੰਘਿਆ ਸੀ, ਉਦੋਂ ਵੀ ਸ਼ਹਿਰ ਪੱਟਿਆ ਹੋਇਆ ਸੀ। ਅੱਜ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਲੰਘਣਾ ਵਾ, ਤਾਂ ਵੀ ਥਾਂ ਥਾਂ ਟੋਏ ਪਏ ਹੋਏ ਆ। ਹੋ ਸਕਦਾ ਇੱਥੇ ਟਰਾਲੀ ਨਾ ਫਸ ਜਾਵੇ। ਟੋਇਆ ਕਿੱਡਾ ਵੱਡਾ ਵਾ, ਆਪ ਜੀ ਨੇ ਦੇਖ ਲਿਆ।
ਕੋਈ ਅਧਿਕਾਰੀ ਆਇਆ ਵੀ ਜਾਂ ਕੋਈ ਜਾਂ?
ਨਹੀਂ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ। ਅੱਜ ਨਗਰ ਕੀਰਤਨ ਵੀ ਨਿਕਲਣਾ, ਤਾਂ ਵੀ ਨਹੀਂ ਇੱਥੇ ਕੋਈ ਆਇਆ।
ਅਪੀਲ ਕੀ ਕਰਦੇ ਹੋ?
ਅਪੀਲ ਅਸੀਂ ਇਹ ਕਰਦੇ ਹਾਂ ਜੀ, ਇਹ ਜਿਹੜੇ ਟੋਏ ਆ ਪੱਟੇ ਹੋਏ, ਇਹਨਾਂ ਨੂੰ ਸੜਕਾਂ ਨੂੰ ਬਣਾਇਆ ਜਾਵੇ ਤੇ ਜਿਹੜੀ ਗ੍ਰਾਹਕਾਂ ਨੂੰ, ਰਾਹਗੀਰਾਂ ਨੂੰ ਜਾਂ ਦੂਰੋਂ ਦੂਰੋਂ ਸੰਗਤ ਵੀ ਗੁਰਦੁਆਰਾ ਬੇਰ ਸਾਹਿਬ ਆਉਂਦੀ ਆ, ਉਹਨਾਂ ਨੂੰ ਦਿੱਕਤ ਨਾ ਹੋਵੇ।
ਇਹ ਕਿਹੜਾ ਰੋਡ ਆ ਜਿਹੜਾ ਆਪਾਂ ਖੜੇ ਜਿੱਥੇ?
ਇਹ ਮੇਨ ਰੋਡ ਆ ਜੀ।
ਸਟੇਸ਼ਨ ਤੋਂ ਸੰਗਤ
ਹਾਂ, ਸਟੇਸ਼ਨ ਤੋਂ ਮੇਨ ਰੋਡ ਆ ਇਹ ਗੁਰਦੁਆਰਾ ਬੇਰ ਸਾਹਿਬ ਦਾ, ਜਿੱਥੋਂ ਸਿੱਧੀ ਸੰਗਤ
ਪੈਦਲ ਚੱਲਣਾ?
ਪੈਦਲ ਸੰਗਤ ਆਉਂਦੀ ਹੈ ਜੀ।
ਔਖਾ ਵਾ?
ਹਾਂਜੀ ਹਾਂਜੀ ਔਖਾ ਜੀ, ਆਪ ਚੱਲ ਕੇ ਦੇਖ ਲਓ, ਅਫਸਰ ਚੱਲ ਕੇ ਦੇਖ ਲੈਣ, ਆਪ ਆ ਜਾਣ ਇੱਥੇ।
ਪਰ ਸ਼ਹਿਰ ਦੇ ਲੋਕ ਫੇਰ ਤੇ ਜਦੋਂ ਕੋਈ ਨਾ ਕੋਈ ਵਿਕਾਸ ਬਹੁਤ ਹੋ ਰਿਹਾ।
ਦੇਖੋ ਜੀ, ਉਹ ਸਾਨੂੰ ਤਾਂ ਨਹੀਂ ਕਿਤੇ ਦਿਖਿਆ, ਬਾਕੀ ਜਿਹੜੇ ਕਹਿੰਦੇ ਆ ਵੀ ਹੋ ਰਿਹਾ, ਉਹ ਆ ਕੇ ਸਾਨੂੰ ਵੀ ਦਿਖਾ ਦੇਣ। ਸਾਨੂੰ ਤਾਂ ਨਹੀਂ ਨਿਗਾਹ ਕਿ ਆਇਆ ਕੋਈ ਵਿਕਾਸ।
ਭਾਜੀ, ਕੀ ਤੁਹਾਡਾ ਨਾਮ ਹੈ?
ਮੇਰਾ ਨਾਮ ਭਾਈ ਜਸਵਿੰਦਰ ਸਿੰਘ।
ਕੀ ਇਹ ਗੱਡੀ ਕਦੋਂ ਦੀ ਫਸੀ ਹੋਈ ਹੈ?
ਹਾਂਜੀ?
ਗੱਡੀ ਕਦੋਂ ਦੀ ਫਸੀ?
ਗੱਡੀ ਭਾਜੀ ਸਵੇਰ ਦੀ ਸੱਤ ਵਜੇ ਦੀ ਫਸੀ ਪਈ, ਅਸੀਂ ਭੁੱਖੇ ਧਿਆਣੇ ਬੈਠੇ ਇੱਥੇ। ਆ ਵੇਖੋ ਸ਼ਹਿਰ ਦਾ ਕੀ ਹਾਲ ਆ ਤੁਹਾਡੇ ਬਣਾਇਆ ਪਿਆ।
ਕਿੱਥੋਂ ਆਈ ਗੱਡੀ?
ਜਲੰਧਰੋਂ ਆਈ ਭਾਜੀ, ਕਰਿਆਨਾ ਅਸੀਂ ਸਪਲਾਈ ਕਰਦੇ ਆ। ਮਹਾਰਾਜ, ਸੜਕਾਂ ਦਾ ਬਹੁਤ ਮੰਦਾ ਹਾਲ ਆ, ਇਹਨਾਂ ਨੂੰ ਬਣਾਓ ਜਿੱਦਾਂ ਵੀ ਹੈਗਾ। ਇਦਾਂ ਨੁਕਸਾਨ ਅਸੀਂ ਇੱਥੋਂ ਬੱਚੇ ਵੀ ਮਰ ਸਕਦੇ ਸੀ, ਗੱਡੀ ਪਲਟਣੋਂ ਮ- ਮਸੀਂ ਬਚੀ ਆ।
ਅੱਛਾ, ਤੇ ਟ੍ਰੈਫਿਕ ਦੀ ਵੀ ਸਮੱਸਿਆ ਆ ਰਹੀ ਹੈ ਨਾ ਗੱਡੀ ਨੂੰ?
ਇੰਨੇ ਅਸੀਂ ਤੰਗ ਆ। ਹਾਂਜੀ, ਆ ਟ੍ਰੈਫਿਕ ਦੀ ਬਹੁਤ ਲੰਘਣ ਤੋਂ ਹੀ ਬੜੇ ਪਰੇਸ਼ਾਨ ਆ ਲੋਕ।
ਹੋਰ ਬਾਕੀ ਸ਼ਹਿਰ 'ਚ ਕਿੱਦਾਂ ਦੇ ਹਾਲਾਤ ਆ?
ਸਾਰੇ ਇਹੋ ਹਾਲ ਆ ਭਾਜੀ।
ਤੇ ਹੁਣ ਗੱਡੀ ਕਿੱਦਾਂ ਖਾਲੀ ਕਰਦੇ ਪਏ?
ਗੱਡੀ ਭਾਜੀ ਉਹ ਰੇਹੜੀ ਦੇ ਨਾਲ ਸਪਲਾਈ ਕਰਨ ਡਏ ਆ, ਬੜੇ ਔਖੇ ਹੋਣ ਡਏ ਸਵੇਰ ਦੇ ਅਸੀਂ ਤੇ।
ਪ੍ਰਸ਼ਾਸਨ ਨੇ ਕਿਸੇ ਨੇ ਪਹੁੰਚ ਕੀਤੀ ਕੱਢਣ ਲਈ ਗੱਡੀ?
ਕਿਸੇ ਨੇ ਨਹੀਂ ਭਾਜੀ, ਇੱਥੇ ਕੋਈ ਨਹੀਂ ਆਇਆ।
क्या नाम है आपका?
धनेश कुमार।
तो लोगों को जाने आने में परेशानी हो रही होगी।
और सड़क सड़क पोली करके खूब खूब गई है थोड़ी ਗੱਡੀ।
प्रशासन से क्या मांग करते हो?
प्रशासन मांगे ਗੱਡੀ निकलवा दे मेरे।
ये ऐसे अब कब से आ रहे हो सुल्तानपुर में?
सुल्तानपुर तो मैं छः सात महीने से हो गया आते हुए।
पहले भी ये दिक्कत आ रही है?
पहले भी सड़क से दिक्कत आ रही है, सड़क से तो बड़ी दिक्कत आ रही है। सड़क से बहुत दिक्कत आ रही है कि टूटी है ना ज़्यादा, ता करके सड़क से बहुत परेशानी आ रही है।
कोई आया प्रशासन अधिकारी?
कोई नहीं आया यहाँ पर तो, कोई नहीं आया अभी तक।
तो आप कैसे निकलवाएंगे?
और रेहड़ी से सब अब कोई ट्रैक्टर बुलवाएंगे, उससे खिंचाएगा जिसी भी चाहे कोई से, फिर खिंच हो जाएगी गाड़ी, फिर निकल जाएगी। ट्रैक्टर कोई आ जाए तो।